ਹਾਂਜੀ, ਕਰੋ ਕਰੋ।
ਹਾਂਜੀ ਸਰ, ਅੱਜ ਦੀ ਜਿਹੜੀ ਫਿਲਮ ਲੈ ਕੇ ਆਏ ਹੋ, ਕੀ ਹੈ ਖਾਸ?
ਸਤਿ ਸ਼੍ਰੀ ਅਕਾਲ ਜੀ। ਅ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਰੇ ਇੱਥੇ ਆਏ ਹੋ। ਅਸੀਂ ਗੁਰੂ ਕੀ ਨਗਰੀ ਆਏ ਹਾਂ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਕਰਨ ਵਾਸਤੇ ਕਿ ਸਾਡੀ ਫਿਲਮ ਆਉਣ ਵਾਲੀ ਹੈ ਇਕੱਤੀ ਜਨਵਰੀ ਨੂੰ, ਜਿਸ ਦਾ ਨਾਮ ਹੈ ਮਝੈਲ, ਔਰ ਸਾਰੇ ਜਾਣੇ ਜ਼ਰੂਰ ਵੇਖ ਕੇ ਆਇਓ ਔਰ ਵਾਹਿਗੁਰੂ ਸਾਡੇ ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ, ਮਾਲਕ ਅੱਗੇ ਹੋਰ ਅਰਦਾਸ ਕਰਦੇ ਹਾਂ ਜੀ, ਤੇ ਤੁਸੀਂ ਸਾਡੀ ਸਪੋਰਟ ਕਰੋ, ਬਸ ਜੀ ਇਹੋ ਗੱਲ ਹੈ।
ਸਾਰੇ ਮਲਵਈ ਨੇ ਤੇ ਮਝੈਲ ਡਾਇਲੌਗ ਕਿੱਦਾਂ ਭਾਜੀ ਕੋਈ ਬੋਲੇ ਗਏ ਨੇ ਵਿੱਚ, ਦੱਸਿਓ।
ਹੋਰ ਸਰ, ਦਰਸ਼ਕਾਂ ਦੇ ਲਈ ਕੀ ਖਾਸ ਲਿਆਂਦਾ ਗਿਆ ਇਸ ਵਾਰ?
ਹਾਂਜੀ, ਉਹ ਆਪਾਂ ਸਾਰੇ ਜਿਸ ਤਰ੍ਹਾਂ ਵੀਰ ਨੇ ਕਿਹਾ ਵੀ ਪੰਜਾਬੀ ਹਾਂ, ਲੇਕਿਨ ਹਰ ਇਲਾਕੇ ਦਾ ਇੱਕ ਖੂਬਸੂਰਤੀ ਹੈ ਜ਼ਬਾਨ ਦੀ। ਫਿਲਮ ਦਾ ਨਾਂ ਜੇ ਮਝੈਲ ਹੈ ਤਾਂ ਜ਼ਬਾਨ ਵੀ ਕੁਦਰਤੀ ਗੱਲ ਹੈ ਇੱਥੋਂ ਦੀ ਹੋਣੀ ਚਾਹੀਦੀ ਹੈ, ਤੇ ਅਸੀਂ ਕੋਸ਼ਿਸ਼ ਕੀਤੀ ਹੈ ਇਸੇ ਤਰ੍ਹਾਂ ਦੀ ਜ਼ਬਾਨ ਬੋਲੀਏ ਜਿਹੜੀ ਜ਼ਰੂਰੀ ਸੀ ਇਸ ਫਿਲਮ ਲਈ। ਤਾਂ ਬਸ ਇਹ ਅ, ਸਾਰਿਆਂ ਨੇ ਆਪਣੇ ਆਪਣੇ ਢੰਗ ਨਾਲ ਨਾ ਵਧੀਆ ਅ, ਕੋਸ਼ਿਸ਼ ਕੀਤੀ ਹੈ, ਸਾਰੀ ਅੱਛੀ ਬੋਲੀ ਹੈ ਸਾਰਿਆਂ ਨੇ।
ਤੁਹਾਡਾ ਵੀ ਡਾਇਲੌਗ ਬੜਾ ਮਕਬੂਲ ਹੋ ਰਿਹਾ ਵਾ।
ਗਿੱਲ ਸਾਹਿਬ, ਗਿੱਲ ਸਾਹਿਬ ਤੁਹਾਡੀ ਤੋਰ ਦੇ ਬੜੇ ਦੀਵਾਨੇ ਨੇ ਸਾਰੇ।
ਮੈਨੂੰ ਤਾਂ ਖੁਦ ਨਹੀਂ ਪਤਾ ਜੀ ਕੀ ਹੈ ਜੀ ਖਾਸ ਗੱਲ ਹੈ, ਲੇਕਿਨ ਸਾਰੇ ਇੰਨਾ ਪਿਆਰ ਦਿੰਦੇ ਆ। ਜਦੋਂ ਕੋਈ ਆਪਣਾ ਹੁੰਦਾ ਹੈ ਨਾ, ਕੋਈ ਭਰਾ ਲੱਗਦਾ ਹੈ, ਕੋਈ ਬੱਚਾ ਲੱਗਦਾ, ਉਹਦਾ ਸਾਰਾ ਕੁਝ ਹੀ ਵਧੀਆ ਲੱਗੀ ਜਾਂਦਾ ਹੁੰਦਾ ਹੈ। ਮੈਨੂੰ ਤਾਂ ਇਹੀ ਲੱਗਦਾ ਵੀ ਉਹਨਾਂ ਦੇ ਪਿਆਰ ਦੀ ਮਿਹਰਬਾਨੀ ਹੈ ਜੀ ਸਾਰੀ।
ਕੋਈ ਡਾਇਲੌਗ ਤੁਹਾਡਾ ਵੀ ਮਕਬੂਲ ਬਹੁਤ ਹੋ ਰਿਹਾ ਜਿਹੜਾ ਫਿਲਮ।
ਹਾਂਜੀ, ਅਹ, ਮੇਰਾ ਡਾਇਲੌਗ ਵੀ ਕਾਫੀ ਇਹਦੇ ਚ ਨਾ ਟ੍ਰੇਲਰ ਦੇ ਵਿੱਚ ਸਾਰਿਆਂ ਨੇ ਪਸੰਦ ਕੀਤੇ ਹੈ। ਤਾਂ ਅਹ, ਮੇਰਾ ਇੱਕ ਡਾਇਲੌਗ ਸੀ ਜਿਹੜਾ ਜ਼ਿਆਦਾ, ਅਮ, ਮਾਝੇ ਦੀ ਗੱਦੀ ਮੇਰੀ ਮਸ਼ੂਕ ਏ, ਜੇ ਇਹਦੇ ਲਈ ਮੈਂ ਦੁਨੀਆ ਵੱਢ ਸਕਣਾ ਤੇ ਵੱਢ ਮੈਂ ਪੁੱਤਰ ਵੀ ਸਕਣਾ। ਓਏ ਤੇਰੇ ਪਿਸਤੌਲ ਚ ਇੰਨੀਆਂ ਗੋਲੀਆਂ ਨਹੀਂ ਹੋਣੀਆਂ ਜਿੰਨੀਆਂ ਜੱਟ ਦੀ ਹਿੱਕ ਚ ਨੇ।
ਵਾਹ ਜੀ।
ਸ਼ੁਕਰੀਆ।
ਹੋਰ ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
Punjab ਦੇ ਲੋਕਾਂ ਨੂੰ ਮੈਸੇਜ ਕੀ ਦਿੰਦੇ ਕਿੰਨੀ ਤਰੀਕ?
ਇਕੱਤੀ ਤਰੀਕ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ।
ਹਾਂਜੀ, ਬਸ ਇਹੋ ਅਹ, ਅਸੀਂ ਤਾਂ ਬੇਨਤੀ ਕਰਦੇ ਹਾਂ ਜੀ ਸਾਰਿਆਂ ਨੂੰ ਕਿ ਇਕੱਤੀ ਨੂੰ ਸਾਡੀ ਫਿਲਮ ਜਿਹੜੀ ਮਝੈਲ ਰਿਲੀਜ਼ ਹੋਣ ਵਾਲੀ ਹੈ, ਸਾਰੇ ਜ਼ਰੂਰ ਵੇਖ ਕੇ ਆਇਓ। ਬਹੁਤ ਅੱਛੀ ਫਿਲਮ ਬਣੀ ਹੈ, ਅਸੀਂ ਬੜੀ ਮਿਹਨਤ ਨਾਲ ਬਣਾਈ ਹੈ ਸਾਰਿਆਂ ਨੇ, ਤੇ ਹਮੇਸ਼ਾ ਤੁਹਾਡਾ ਸਾਰਿਆਂ ਦਾ ਸਾਥ ਮਿਲਦਾ ਰਿਹਾ ਹੈ ਔਰ ਅਸੀਂ ਇਹੋ ਉਮੀਦ ਰੱਖਦੇ ਹਾਂ ਕਿ ਅੱਗੇ ਨੂੰ ਵੀ ਤੁਹਾਡਾ ਸਾਥ ਇਵੇਂ ਮਿਲੇਗਾ।
ਜਨਰ ਕਿਦਾਂ ਦਾ ਭਾਜੀ ਤੇ ਫਿਲਮ ਦਾ ਕਿਦਾਂ, ਰੋਮਾਂਟਿਕ ਹੈ ਕਿਦਾਂ ਜੀ?
ਇਸ ਇਸ ਤਰ੍ਹਾਂ ਹੀ ਸਰ ਅੱਗੇ।
ਰੋਮਾਂਟਿਕ ਘੱਟ ਹੈ ਜੀ ਵੈਸੇ, ਕਹਾਣੀ ਤੇ ਜ਼ੋਰ ਜ਼ਿਆਦਾ ਹੈ, ਤੇ ਐਕਸ਼ਨ ਵਾਲੀ ਕਹਾਣੀ ਵੀ ਕਹਿ ਸਕਦੇ ਆ। ਵਿੱਚ ਐਕਸ਼ਨ ਦੇ ਵਿੱਚੋਂ, ਐਕਸ਼ਨ ਵਾਲੇ ਡਾਇਲੌਗਸ ਦੇ ਵਿੱਚੋਂ ਕਾਮੇਡੀ ਵੀ ਨਿਕਲਦੀ ਹੈ ਆਪਣੇ ਆਪ ਜਿਵੇਂ ਨਿਕਲਦੀ ਹੈ, ਉਹ ਗੱਲ।
ਹਾਂਜੀ ਸਰ, ਅੱਜ ਦੀ ਜਿਹੜੀ ਫਿਲਮ ਲੈ ਕੇ ਆਏ ਹੋ, ਕੀ ਹੈ ਖਾਸ?
ਸਤਿ ਸ਼੍ਰੀ ਅਕਾਲ ਜੀ। ਅ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਰੇ ਇੱਥੇ ਆਏ ਹੋ। ਅਸੀਂ ਗੁਰੂ ਕੀ ਨਗਰੀ ਆਏ ਹਾਂ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਕਰਨ ਵਾਸਤੇ ਕਿ ਸਾਡੀ ਫਿਲਮ ਆਉਣ ਵਾਲੀ ਹੈ ਇਕੱਤੀ ਜਨਵਰੀ ਨੂੰ, ਜਿਸ ਦਾ ਨਾਮ ਹੈ ਮਝੈਲ, ਔਰ ਸਾਰੇ ਜਾਣੇ ਜ਼ਰੂਰ ਵੇਖ ਕੇ ਆਇਓ ਔਰ ਵਾਹਿਗੁਰੂ ਸਾਡੇ ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ, ਮਾਲਕ ਅੱਗੇ ਹੋਰ ਅਰਦਾਸ ਕਰਦੇ ਹਾਂ ਜੀ, ਤੇ ਤੁਸੀਂ ਸਾਡੀ ਸਪੋਰਟ ਕਰੋ, ਬਸ ਜੀ ਇਹੋ ਗੱਲ
ਸਾਰੇ ਮਲਵਈ ਨੇ ਤੇ ਮਝੈਲ ਡਾਇਲੌਗ ਕਿੱਦਾਂ ਭਾਜੀ
ਹੋਰ ਸਰ, ਦਰਸ਼ਕਾਂ ਦੇ ਲਈ ਕੀ ਖਾਸ ਲਿਆਂਦਾ ਗਿਆ ਇਸ ਵਾਰ?
ਹੈ।
ਕੋਈ ਬੋਲੇ ਗਏ ਨੇ ਵਿੱਚ ਦੱਸਿਓ।
ਹਾਂਜੀ, ਉਹ ਆਪਾਂ ਸਾਰੇ ਜਿਸ ਤਰ੍ਹਾਂ ਵੀਰ ਨੇ ਕਿਹਾ ਵੀ ਪੰਜਾਬੀ ਹਾਂ, ਲੇਕਿਨ ਹਰ ਇਲਾਕੇ ਦਾ ਇੱਕ ਖੂਬਸੂਰਤੀ ਹੈ ਜ਼ਬਾਨ ਦੀ। ਫਿਲਮ ਦਾ ਨਾਂ ਜੇ ਮਝੈਲ ਹੈ ਤਾਂ ਜ਼ਬਾਨ ਵੀ ਕੁਦਰਤੀ ਗੱਲ ਹੈ ਇੱਥੋਂ ਦੀ ਹੋਣੀ ਚਾਹੀਦੀ ਹੈ, ਤੇ ਅਸੀਂ ਕੋਸ਼ਿਸ਼ ਕੀਤੀ ਹੈ ਇਸੇ ਤਰ੍ਹਾਂ ਦੀ ਜ਼ਬਾਨ ਬੋਲੀਏ ਜਿਹੜੀ ਜ਼ਰੂਰੀ ਸੀ ਇਸ ਫਿਲਮ ਲਈ। ਤਾਂ ਬਸ ਇਹ ਸਾਰਿਆਂ ਨੇ ਆਪਣੇ ਆਪਣੇ ਢੰਗ ਨਾਲ ਨਾ ਵਧੀਆ ਕੋਸ਼ਿਸ਼ ਕੀਤੀ ਹੈ, ਸਾਰੀ ਅੱਛੀ ਬੋਲੀ ਹੈ ਸਾਰਿਆਂ ਨੇ।
ਤੁਹਾਡਾ ਵੀ ਡਾਇਲੌਗ ਬੜਾ ਮਕਬੂਲ ਹੋ ਰਿਹਾ ਵਾ।
ਗਿੱਲ ਸਾਹਿਬ ਗਿੱਲ ਸਾਹਿਬ ਤੁਹਾਡੀ ਤੋਰ ਦੇ ਬੜੇ ਦੀਵਾਨੇ ਨੇ ਸਾਰੇ।
ਮੈਨੂੰ ਤਾਂ ਖੁਦ ਨਹੀਂ ਪਤਾ ਜੀ ਕੀ ਹੈ ਜੀ ਖਾਸ ਗੱਲ ਹੈ, ਲੇਕਿਨ ਸਾਰੇ ਇੰਨਾ ਪਿਆਰ ਦਿੰਦੇ ਆ। ਜਦੋਂ ਕੋਈ ਆਪਣਾ ਹੁੰਦਾ ਹੈ ਨਾ, ਕੋਈ ਭਰਾ ਲੱਗਦਾ ਹੈ, ਕੋਈ ਬੱਚਾ ਲੱਗਦਾ, ਉਹਦਾ ਸਾਰਾ ਕੁਝ ਹੀ ਵਧੀਆ ਲੱਗੀ ਜਾਂਦਾ ਹੁੰਦਾ। ਮੈਨੂੰ ਤਾਂ ਇਹੀ ਲੱਗਦਾ ਵੀ ਉਹਨਾਂ ਦੇ ਪਿਆਰ ਦੀ ਮਿਹਰਬਾਨੀ ਹੈ ਜੀ ਸਾਰੀ।
ਕੋਈ ਡਾਇਲੌਗ ਤੁਹਾਡਾ ਵੀ ਮਕਬੂਲ ਬਹੁਤ ਹੋ ਰਿਹਾ ਜਿਹੜਾ ਫਿਲਮ।
ਹਾਂਜੀ, ਮੇਰਾ ਡਾਇਲੌਗ ਵੀ ਕਾਫੀ ਇਹਦੇ ਚ ਨਾ ਟ੍ਰੇਲਰ ਦੇ ਵਿੱਚ ਸਾਰਿਆਂ ਨੇ ਪਸੰਦ ਕੀਤੇ ਹੈ। ਤਾਂ ਮੇਰਾ ਇੱਕ ਡਾਇਲੌਗ ਸੀ ਜਿਹੜਾ ਜ਼ਿਆਦਾ, ਮਾਝੇ ਦੀ ਗੱਦੀ ਮੇਰੀ ਮਸ਼ੂਕ ਏ, ਜੇ ਇਹਦੇ ਲਈ ਮੈਂ ਦੁਨੀਆ ਵੱਢ ਸਕਣਾ ਤੇ ਵੱਢ ਮੈਂ ਪੁੱਤਰ ਵੀ ਸਕਣਾ। ਓਏ ਤੇਰੇ ਪਿਸਤੌਲ ਚ ਇੰਨੀਆਂ ਗੋਲੀਆਂ ਨਹੀਂ ਹੋਣੀਆਂ ਜਿੰਨੀਆਂ ਜੱਟ ਦੀ ਹਿੱਕ ਚ ਨੇ।
ਵਾਹ ਜੀ।
ਸ਼ੁਕਰੀਆ।
ਹੋਰ ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
Punjab ਦੇ ਲੋਕਾਂ ਨੂੰ ਮੈਸੇਜ ਕੀ ਦੇਣੀ ਕਿੰਨੀ ਤਰੀਕ?
ਇਕੱਤੀ ਤਰੀਕ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ।
ਹਾਂਜੀ, ਬਸ ਇਹੋ ਅਸੀਂ ਤਾਂ ਬੇਨਤੀ ਕਰਦੇ ਹਾਂ ਜੀ ਸਾਰਿਆਂ ਨੂੰ ਕਿ ਇਕੱਤੀ ਨੂੰ ਸਾਡੀ ਫਿਲਮ ਜਿਹੜੀ ਮਝੈਲ ਰਿਲੀਜ਼ ਹੋਣ ਵਾਲੀ ਹੈ, ਸਾਰੇ ਜ਼ਰੂਰ ਵੇਖ ਕੇ ਆਇਓ। ਬਹੁਤ ਅੱਛੀ ਫਿਲਮ ਬਣੀ ਹੈ, ਅਸੀਂ ਬੜੀ ਮਿਹਨਤ ਨਾਲ ਬਣਾਈ ਹੈ ਸਾਰਿਆਂ ਨੇ, ਤੇ ਹਮੇਸ਼ਾ ਤੁਹਾਡਾ ਸਾਰਿਆਂ ਦਾ ਸਾਥ ਮਿਲਦਾ ਰਿਹਾ ਔਰ ਅਸੀਂ ਇਹੋ ਉਮੀਦ ਰੱਖਦੇ ਹਾਂ ਕਿ ਅੱਗੇ ਨੂੰ ਵੀ ਤੁਹਾਡਾ ਸਾਥ ਇਵੇਂ ਮਿਲੇਗਾ।
ਜਨਰ ਕਿਦਾਂ ਦਾ ਭਾਜੀ ਦਾ ਫਿਲਮ ਦਾ, ਕਿਦਾਂ ਰੋਮਾਂਟਿਕ ਹੈ ਕਿਦਾਂ?
ਇਸ ਇਸ ਤਰ੍ਹਾਂ ਹੀ ਸਰ ਅੱਗੇ।
ਰੋਮਾਂਟਿਕ ਘੱਟ ਹੈ ਜੀ ਵੈਸੇ, ਕਹਾਣੀ ਤੇ ਜ਼ੋਰ ਜ਼ਿਆਦਾ ਹੈ, ਤੇ ਐਕਸ਼ਨ ਵਾਲੀ ਕਹਾਣੀ ਵੀ ਕਹਿ ਸਕਦੇ ਆ। ਵਿੱਚ ਐਕਸ਼ਨ ਦੇ ਵਿੱਚੋਂ, ਐਕਸ਼ਨ ਵਾਲੇ ਡਾਇਲੌਗਸ ਦੇ ਵਿੱਚੋਂ ਕਾਮੇਡੀ ਵੀ ਨਿਕਲਦੀ ਹੈ ਆਪਣੇ ਆਪ ਜਿਵੇਂ ਨਿਕਲਦੀ ਉਹ ਗੱਲ।